ਸੇਵਾ ਜੋ ਹੈ ਨਾ, ਸਤਿਗੁਰੂ ਜੀ ਦੀ ਸੇਵਾ, ਸੇਵਾ ਦੀ ਬਾਬਤ ਅੰਮ੍ਰਿਤ ਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਬਾਰ-ਬਾਰ ਇਹ ਵਚਨ ਲਿਖੇ ਹਨ। ਸੇਵਾ ਦਾ ਬੜਾ ਭਾਰੀ ਮਹਾਤਮ ਲਿਖਿਆ। ਵਿੱਚ ਦੁਨੀਆ ਸੇਵ ਕਮਾਈਐ ਤਾ ਦਰਗਹਿ ਬੈਸਣ ਪਾਈਐ। ਸੋ ਦੁਨੀਆ ਦੇ ਵਿੱਚ ਇਹ ਸਰੀਰ ਜੋ ਧਾਰ ਕੇ ਆਪਾਂ ਵਿਚਰ ਰਹੇ ਹਾਂ, ਇਹਦੇ ਨਾਲ ਜਿਹਨੇ ਸੇਵਾ ਕਮਾਈ, ਹੱਥਾਂ ਪੈਰਾਂ ਨਾਲ, ਤਨ ਮਨ ਧਨ ਦੇ ਨਾਲ ਜਿਹਨੇ ਸੇਵਾ ਕਮਾਈ, ਉਹਨੇ ਗੁਰੂ ਕੇ ਪਿਆਰਿਓ ਲਾਹਾ ਲੈ ਲਿਆ ਆਪਣੇ ਜਨਮ ਦਾ। ਸੇਵਾ ਦਾ ਬੜਾ ਭਾਰੀ ਮਹਾਤਮ ਹੈ। ਭਾਈ ਗੁਰਦਾਸ ਸਾਹਿਬ ਜੀ ਆਪਣੀ ਰਚਨਾ ਦੇ ਵਿੱਚ ਸੇਵਾ ਦਾ ਮਹਾਤਮ ਲਿਖਦੇ ਆ। ਕਹਿੰਦੇ ਵੇਖੋ, ਆਪਾਂ ਬਹੁਤੇ ਇੱਥੇ ਸੋ ਖੇਤੀਬਾੜੀ ਨਾਲ ਸੰਬੰਧਿਤ ਹੀ ਜ਼ਿਮੀਂਦਾਰ ਹੀ ਬੈਠੇ ਆ। ਧਰਤੀ ਦੇ ਵਿੱਚ ਬੀ ਬੀਜਿਆ ਜਾਵੇ ਤੇ ਉਹ ਸੌ ਗੁਣਾ ਹਜ਼ਾਰ ਗੁਣਾ ਫਲਦਾ। ਧਰਤੀ ਬੀਓ ਬੀਜਾਏ ਸਹਸ ਫਲਾਇਆ। ਭਾਈ ਗੁਰਦਾਸ ਸਾਹਿਬ ਜੀ ਲਿਖਦੇ, ਕਹਿੰਦੇ ਧਰਤੀ ਵਿੱਚ ਬੀ ਬੀਜਿਆ, ਸਹਸ ਦਾ ਅਰਥ ਸੌ ਵੀ ਕਰਦੇ ਆ ਵਿਦਵਾਨ ਜਨ ਤੇ ਹਜ਼ਾਰ ਵੀ ਕਰਦੇ ਆ। ਕਣਕ ਦਾ ਇੱਕ ਬੀ ਬੀਜਿਆ ਹੋਵੇ ਗੁਰੂ ਪਿਆਰਿਓ, ਉਹਦੇ ਕੋਈ ਇੱਕ ਛਿੱਟੇ ਦੇ ਵਿੱਚੋਂ ਕੋਈ ਤੀਹ ਪੈਂਤੀ ਸ਼ਾਇਦ ਗਿਣੇ ਸੀ ਦਾਣੇ, ਔਰ ਇਸ ਤਰ੍ਹਾਂ ਉਹ ਸਾਰੇ ਹੀ ਜੇ ਉਹ ਜਿੰਨਾ ਉਹਨੇ ਬੂਟਾ ਕੀਤਾ ਪਾ ਲਾ ਕੇ ਸੌ ਤੋਂ ਵੱਧ ਹੋ ਗਿਆ। ਸੋ ਇਸ ਪ੍ਰਕਾਰ ਨਾਲ ਸੈਂਕੜੇ ਜਾਂ ਹਜ਼ਾਰ ਗੁਣਾ ਜਿਹੜਾ ਹੈ ਨਾ ਧਰਤੀ ਵਿੱਚ ਬੀਜਿਆ ਬੀਜ ਫਲਦਾ ਹੈ। ਭਾਈ ਗੁਰਦਾਸ ਸਾਹਿਬ ਜੀ ਅੱਗੇ ਬਚਨ ਲਿਖਦੇ ਆ, ਗੁਰਸਿੱਖ ਮੁਖ ਪਵਾਏ ਨਾ ਲੇਖ ਲਿਖਾਇਆ। ਕਿ ਗੁਰੂ ਕੇ ਸਿੱਖ ਦੇ ਮੁਖ ਵਿੱਚ ਜੋ ਪਾਇਆ ਨਾ, ਜੋ ਭਾਵ ਛਕਾਇਆ, ਉਹਦਾ ਲੇਖਾ ਹੀ ਨਹੀਂ ਲਿਖਿਆ ਜਾ ਸਕਦਾ। ਇਸੇ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਨਾਲ, ਗੁਰੂ ਕੀ ਆਗਿਆ ਨਾਲ ਗੁਰੂ ਕੇ ਸਿੱਖ ਥਾਵਾਂ ਥਾਵਾਂ ਤੇ ਲੰਗਰ ਲਾਉਂਦੇ ਆ ਗੁਰੂ ਕੀਆਂ ਸੰਗਤਾਂ ਵਾਸਤੇ, ਉਹਨਾਂ ਦੀ ਸੇਵਾ ਕਰਨ ਵਾਸਤੇ। ਸੋ ਅੱਗੇ ਭਾਈ ਗੁਰਦਾਸ ਸਾਹਿਬ ਜੀ ਲਿਖਦੇ ਹਨ, ਧਰਤੀ ਦੇ ਫਲਾਏ ਜੋਈ ਫਲ ਪਾਇਆ। ਧਰਤੀ ਵਿੱਚ ਜਿਹੜਾ ਵੀ ਬੀਜ ਬੀਜਿਆ ਉਹ ਫਲਾ ਦਿੰਦੀ ਹੈ, ਉਹ ਫਲਦਾ ਹੈ। ਬੀਜਣ ਤੋਂ ਬਾਅਦ ਅੰਕੂਰ ਬਣਦਾ ਹੈ, ਪੌਦਾ ਵੱਡਾ ਹੁੰਦਾ ਹੈ ਤੇ ਉਹਦਾ ਫੁੱਲ ਫਲ ਲੱਗਦੇ ਆ। ਜੋ ਬੀਜਿਆ, ਜਿਹੜਾ ਬੀਜ ਬੀਜਿਆ ਉਹੀ ਉਗਦਾ। ਗੁਰਸਿੱਖ ਮੁਖ ਸਮਾਏ ਸਭ ਫਲ ਲਾਇਆ। ਪਰ ਗੁਰੂ ਕੇ ਸਿੱਖ ਦੇ ਮੁਖ ਵਿੱਚ ਜੋ ਗਰਾਹੀ ਪਾਉਣੀ, ਜੋ ਇਹ ਭੋਜਨ ਅੰਨ ਪ੍ਰਸਾਦ ਛਕਾਉਣਾ, ਸਾਰੇ ਫਲ ਉਹਨੂੰ ਪ੍ਰਾਪਤ ਹੋ ਜਾਂਦੇ ਆ। ਧਰਤੀ ਵਿੱਚ ਜੋ ਬੀਜਿਆ ਉਹ ਮਿਲੇਗਾ, ਪਰ ਗੁਰਸਿੱਖ ਦੀ ਸੇਵਾ ਤੋਂ ਜਿਹੜਾ ਵੀ ਇੱਛਾ ਕਰੇਗਾ ਨਾ, ਮਨ ਇੱਛਤ ਫਲ ਉਹ ਪ੍ਰਾਪਤ ਹੋਵੇਗਾ। ਅੱਗੇ ਭਾਈ ਗੁਰਦਾਸ ਸਾਹਿਬ ਜੀ ਲਿਖਦੇ ਹਨ, ਬੀਜੇ ਬਾਝ ਨਾ ਖਾਏ ਨਾ ਧਰਤ ਜਮਾਇਆ। ਜਿੰਨਾ ਚਿਰ ਤੱਕ ਕੋਈ ਬੀਜੂਗਾ ਨਹੀਂ, ਓਨਾ ਚਿਰ ਤੱਕ ਉਹ ਕੋਈ ਫਲ ਨਹੀਂ ਖਾ ਸਕਦਾ। ਜੋ ਬੀਜਿਆ ਉਹੀ ਮਿਲੇਗਾ ਨਾ। ਬੀਜਿਆ ਨਹੀਂ ਤਾਂ ਧਰਤੀ ਨੇ ਵੀ ਗੁਰੂ ਕੇ ਪਿਆਰਿਓ ਜਮਾਉਣਾ ਨਹੀਂ। ਪਰ ਸੇਵਾ ਗੁਰੂ ਕੇ ਸਿੱਖਾਂ ਦੀ ਇਹ ਕਿੰਨੀ ਭਾਰੀ ਸੁਖਦਾਈ ਹੈ, ਇਹਦਾ ਕਿੰਨਾ ਮਹਾਤਮ ਹੈ। ਅਗਲੀ ਪੰਕਤੀ ਵਿੱਚ ਭਾਈ ਗੁਰਦਾਸ ਸਾਹਿਬ ਜੀ ਲਿਖ ਰਹੇ ਹਨ, ਗੁਰਮੁਖ ਚਿੱਤ ਵਸਾਏ ਇੱਛ ਪੁਜਾਇਆ। ਜੇ ਗੁਰੂ ਪਿਆਰਿਓ ਕਿਸੇ ਸਮੇਂ ਮਨ ਵਿੱਚ ਇੱਛਾ ਕੀਤੀ ਹੈ ਕਿ ਗੁਰੂ ਕੇ ਸਿੱਖਾਂ ਦੀ, ਗੁਰੂ ਕੀ ਸਾਧ ਸੰਗਤ ਦੀ ਸੇਵਾ ਕਰਨੀ ਹੈ, ਕਿਸੇ ਕਾਰਨ ਉਹ ਸਮਾਂ ਸੰਜੋਗ ਨਹੀਂ ਬਣਿਆ, ਪਰ ਚਿੱਤ ਵਿੱਚ ਹੈ ਕਿ ਸੇਵਾ ਕਰਨੀ, ਤੇ ਉਹਦਾ ਵੀ ਫਲ ਮਿਲ ਜਾਏਗਾ। ਧਰਤੀ ਵਿੱਚ ਬੀਜਾਂਗੇ ਤਾਂ ਫਲ ਮਿਲਦਾ ਹੈ। ਸਭ ਤੋਂ ਇਹ ਧਰਤੀ ਮਾਤਾ ਧਰਤ ਮਹੱਤ ਕਿਹਾ ਨਾ, ਪਰ ਸੇਵਾ ਜੋ ਹੈ ਗੁਰੂ ਕੇ ਸਿੱਖਾਂ ਦੀ, ਸਾਧ ਸੰਗਤ ਦੀ, ਉਹਦਾ ਕਿੰਨਾ ਭਾਰੀ ਮਹਾਤਮ। ਭਾਈ ਸਾਹਿਬ ਜੀ ਕਹਿੰਦੇ ਵੀ ਜੇ ਚਿੱਤ ਵਿੱਚ ਹੈ, ਕਿਸੇ ਕਾਰਨ ਨਹੀਂ ਹੋ ਸਕੀ ਤਾਂ ਉਹਦਾ ਵੀ ਫਲ ਮਿਲ ਜਾਂਦਾ। ਇਸੇ ਤਰ੍ਹਾਂ ਹੋਰ ਅਗਲੀ ਪੌੜੀ 'ਚ ਲਿਖਦੇ ਹਨ, ਹੋਮ ਜਗ ਲੱਖ ਭੋਗ ਚਣੇ ਚਬਾਵਣੀ। ਹੋਮ ਕਰਨੇ ਮੰਤਰਾਂ ਦੇ ਨਾਲ, ਆਹੂਤੀਆਂ ਪਾ ਪਾ ਕੇ ਘਿਓ ਦੀਆਂ, ਮੰਤਰ ਪੜ੍ਹ ਪੜ੍ਹ ਕੇ ਹੋਮ ਕਰਨੇ, ਜੱਗ ਕਰਨੇ, ਲੱਖਾਂ ਹੀ ਭੋਗ ਭਗਾਉਣੇ। ਇਹ ਸੰਗਤ ਨੂੰ, ਗੁਰੂ ਕੇ ਸਿੱਖਾਂ ਨੂੰ ਛੋਲਿਆਂ ਦਾ ਪ੍ਰਸ਼ਾਦ ਵਰਤਾਉਣ ਦੇ ਨਾਲ ਹੀ ਇੰਨਾ ਫਲ ਮਿਲ ਜਾਏਗਾ। ਜੱਗਾਂ ਦਾ ਜੱਗ ਕਰਨੇ, ਹੋਮ ਕਰਨੇ, ਲੱਖਾਂ ਹੀ ਭੋਗ ਵਰਤਾਉਣੇ।